ਤਰਾਹੋ ਅੱਜ ਗਲੰਦਰਪੁਰ ਨੇ ਬਹੁਤ ਵੱਡਾ ਕੰਮ ਕੀਤਾ ਵਾ ਉਹ ਕੀ ਕੰਮ ਕੀਤਾ ਮੈਂ ਤੁਹਾਨੂੰ ਦੱਸਣਾ ਚਾਹਨਾ ਵਾ ਪੁਰਾ ਅਮਰਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਲੋਕਾਂ ਨੇ ਸ਼੍ਰੀ ਖਨੂਰ ਸਾਹਿਬ ਦਿਆ ਨੇ ਮੈਂਬਰ ਪਾਰਲੀਮੈਂਟ ਬਣਾਇਆ ਉਹਦੇ ਪਰਿਵਾਰ ਮਤਲਬ ਪਰਿਵਾਰ ਦੇ ਭਰਾ ਨੇ ਕੀ ਕੀਤਾ ਨਸ਼ੇ ਦੇ ਵਿੱਚ ਫੜਿਆ ਗਿਆ ਸਭ ਤੋਂ ਮੈਂ ਪਹਿਲਾਂ ਕਹਿਣਾ ਚਾਹਨਾ ਵਾਂ ਇਹਨਾਂ ਦਾ ਸਾਰਿਆਂ ਦਾ ਡਾਟ ਟੈਸਟ ਹੋਵੇ ਅਮਰਤਪਾਲ ਅਤੇ ਮਰਦਬਾਬ ਦੀ ਜਿੰਨੀ ਵੀ ਟੀਮ ਇਹਨਾਂ ਸਾਰਿਆਂ ਡਾਕਟਰਸ ਤੋਂ ਹੋਵੇ ਅਤੇ ਕਿਹੜਾ ਕਿਹੜਾ ਨਸ਼ੇ ਨਾਲੇ ਗਰਸਤਾ ਤੇ ਕਿਹੜਾ ਕਿਹੜਾ ਵੇਚਦਾ ਇਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਭ ਤੋਂ ਪਹਿਲਾਂ ਮੈਂ ਜਲੰਧਰ ਪੁਲਿਸ ਦਾ ਧੰਨਵਾਦ ਕਰਦਾ ਮਾਂ ਅਤੇ ਉਹਨਾਂ ਨੂੰ ਵਧਾਈ ਦਿੰਦਾ ਮਾਂ ਨਸ਼ੇ ਦੇ ਖਿਲਾਫ ਅਸੀਂ ਪੰਜਾਬ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਮੇ ਖੜੇ ਆ ਖੜਦੇ ਰਾਂਗੇ ਮਾਨਯੋਗ ਡਿਜੀਪੀ ਸਾਹਿਬ ਦਾ ਵੀ ਧੰਨਵਾਦ ਕਿ ਜਿਹੜਾ ਨਸ਼ੇ ਦੇ ਖਿਲਾਫ ਰੋਜ਼ ਹੀ ਬੰਦੇ ਫੜੇ ਜਾ ਰਹੇ ਆ ਕਿਉਂਕਿ ਸਾਨੂੰ ਇੰਨੀ ਹਰਾਨੀ ਹੋ ਰਹੀ ਆ ਕਿ ਅਮਰਤਪਾਲ ਜਿਹੜਾ ਆਪਰੇ ਆ ਉਹਨੂੰ ਬੜਾ ਸੱਚਾ ਦੱਸ ਰਿਹਾ ਅੱਜ ਵੀ ਵੀ ਮੈਂ ਬੜਾ ਸੱਚਾ ਮੈਂ ਲੋਕਾਂ ਦੇ ਪ੍ਰਤੀ ਬਹੁਤ ਲੋਕਾਂ ਦਾ ਭਲਾ ਕਰੂੰਗਾ ਪਹਿਲਾਂ ਗੁਰਦੁਆਰਾ ਸਾਹਿਬ ਦੇ ਕੁਰਸੀਆਂ ਤੋੜੀਆਂ ਕਰਵਾਈਆਂ ਨੇ ਲੋਕਾਂ ਤੋਂ ਫਿਰ ਜਿਹੜੇ ਪਤਾ ਨਹੀਂ ਕੀ ਕੀ ਗੱਲਾਂ ਕਰਕੇ ਆਪਣਾ ਲਾਈਮ ਲੈਂਡ 'ਚ ਰਹਿਣ ਦੇ ਖਾਤਰ ਅੱਜ ਮੈਂਬਰ ਪਾਰਲੀਮੈਂਟ ਬਣ ਗਿਆ ਹੁਣ ਮੈਂ ਪੁੱਛਣਾ ਚਾਹਨਾ ਤੇਰਾ ਭਰਾ ਫੜਿਆ ਗਿਆ ਹੁਣ ਤੂੰ ਮੈਂਬਰ ਪਾਰਲੀਮੈਂਟ ਤੋਂ ਰਜਾਇਨ ਕਰੇਂਗਾ ਸਰ ਰਜਾਇਨ ਜੀ ਆਪਣੇ ਅਸਲੀ ਪੇਦਾਵਾ ਹੈਗਾ ਤਰ ਰਜਾਇਨ ਕਰ ਮੈਂਬਰ ਪਾਰਲੀਮੈਂਟ ਤੋਂ ਵੀ ਮੈਂ ਵੀ ਮੇਰਾ ਭਰਾ ਨਸ਼ੇ ਵਿੱਚ ਫੜਿਆ ਗਿਆ ਮੈਂ ਗਲਤੀ ਮੰਨਦਾ ਵਾਂ ਸਾਰੀ ਸਿੱਖ ਸੰਗਤ ਤੋਂ ਮਾਫੀ ਮੰਗ ਵੀ ਮੈਂ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦਿੰਦਾ ਵਾਂ ਲੇਕਿਨ ਅਮਰਤਪਾਲ ਇੱਕ ਲਾਲਚੀ ਆਦਮੀ ਆ ਮੈਂ ਸਪੈਸ਼ਲ ਅਮਰਤਪਾਲ ਕਹਿ ਰਿਹਾ ਵਾਂ ਲਾਲਚੀ ਆਦਮੀ ਆ ਇਸ ਦੇ ਪਿੱਛੇ ਕਿਸੇ ਨੂੰ ਲੱਗਣ ਦੀ ਲੋੜ ਨਹੀਂ ਮੈਂ ਸਾਰੇ ਸ਼੍ਰੀ ਖੰਡੂਰ ਸਾਹਿਬ ਦੇ ਸੰਗਤ ਨੂੰ ਕਹਿਣਾ ਚਾਹਨਾ ਵਾ ਅਦੇ ਪੂਰੇ ਪੰਜਾਬ ਦੇ ਲੋਕਾਂ ਨੂੰ ਵੀ ਅਮਰਤਪਾਲ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ ਆਪਣੇ ਕੰਮ ਕਾਰ ਕਰੋ ਜਿਹੜੀ ਪਾਰਟੀ ਚ ਹੈਗੇ ਉਹ ਤੁਸੀਂ ਪਾਰਟੀ ਰਹੋ ਪਰ ਲੋਕਾਂ ਨੇ ਉਥੇ ਕਾਂਗਰਸ ਦੇ ਲੋਕਾਂ ਨੇ ਅਕਾਲੀ ਦਲ ਦੇ ਲੋਕਾਂ ਨੇ ਹੁਬਬਾ ਕੇ ਅਮਰਤਪਾਲ ਨੂੰ ਵੋਟਾਂ ਪਾਈਆਂ ਅੱਜ ਦੇਖ ਲਿਆ ਜਿੰਨਾ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਵਾਂ ਅੱਜ ਪੰਜਾਬ ਪੁਲਿਸ ਗੁਰਿੰਦਰ ਪੁਲਿਸ ਨੇ ਫੜਿਆ ਇਹਦਾ ਭਰਾ ਅੱਜ ਤੁਸੀਂ ਕਿਹੜੇ ਮੂੰਹ ਨਾਲ ਕਹੋਗੇ ਅੱਜ ਮੈਂ ਸਾਰਿਆਂ ਨੂੰ ਕਹਿਣਾ ਵਾਂ ਜਿਹੜੇ ਲੋਕਾਂ ਨੇ ਇਹਨਾਂ ਵੋਟਾਂ ਪਾਈਆਂ ਵੀ ਅਮਰਤਪਾਲ ਦੇ ਭਰਾ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਅਤੇ ਤਾਂ ਕਿ ਦੂਜੇ ਨੂੰ ਪਤਾ ਲੱਗ ਸਕੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਾਉਂਦੇ ਆ ਇਹਨਾਂ ਦੇ ਖਿਲਾਫ ਮਾਨ ਜੋ ਡੀਜੀਪੀ ਸਾਹਿਬ ਅਮਰਤਪਾਲ ਦੇ ਭਰਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਕੰਨ ਹੋ ਸਕਣ ਧੰਨਵਾਦ ਭਰਾਓ ਅੱਜ ਜਲੰਧਰਪੁਰ ਸਿੰਘ ਨੇ ਬਹੁਤ ਵੱਡਾ ਕੰਮ ਕੀਤਾ ਵਾ ਉਹ ਕੀ ਕੰਮ ਕੀਤਾ ਮੈਂ ਤੁਹਾਨੂੰ ਦੱਸਣਾ ਚਾਹਨਾ ਵਾ ਜਿਹੜਾ ਅਮਰਤਪਾਲ ਆ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਲੋਕਾਂ ਨੇ ਸ਼੍ਰੀ ਖਨੂਰ ਸਾਹਿਬ ਜੀ ਨੇ ਮੈਂਬਰ ਪਾਰਲੀਮੈਂਟ ਬਣਾਇਆ ਉਹਦੇ ਪਰਿਵਾਰ ਮਤਲਬ ਪਰਿਵਾਰ ਦੇ ਭਰਾ ਨੇ ਕੀ ਕੀਤਾ ਨਸ਼ੇ ਦੇ ਵਿੱਚ ਫੜਿਆ ਗਿਆ ਸਭ ਤੋਂ ਮੈਂ ਪਹਿਲਾਂ ਕਹਿਣਾ ਚਾਹਨਾ ਵਾ ਇਨਾਂ ਦਾ ਸਾਰਿਆਂ ਦੇ ਡਾਕਟਰਸ ਹੋਵੇ ਅਮਰਤਪਾਲ ਅਤੇ ਅਮਰਤਪਾਲ ਦੀ ਜਿੰਨੀ ਵੀ ਟੀਮ ਇਹਨਾਂ ਸਾਰਿਆਂ ਡਾਕਟਰਸ ਹੋਵੇ ਅਤੇ ਕਿਹੜਾ ਕਿਹੜਾ ਨਸ਼ੇ ਨਾਲ ਹੈ ਗਰਸਤਾ ਤੇ ਕਿਹੜਾ ਕਿਹੜਾ ਵੇਚਦਾ ਇਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਸਭ ਤੋਂ ਪਹਿਲਾਂ ਮੈਂ ਜਲੰਧਰ ਪੁਲਿਸ ਦਾ ਧੰਨਵਾਦ ਕਰਦਾ ਮਾਂ ਅਤੇ ਉਹਨਾਂ ਨੂੰ ਬਧਾਈ ਦਿੰਦਾ ਮਾਂ ਨਸ਼ੇ ਦੇ ਖਿਲਾਫ ਅਸੀਂ ਪੰਜਾਬ ਪੁਲਿਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਖੜੇ ਆ ਖੜਦੇ ਰਾਂਗੇ ਮਾਨ ਜੋ ਡੀਜੀਪੀ ਸਾਹਿਬ ਦਾ ਵੀ ਧੰਨਵਾਦ ਕੋਈ ਜਿਹੜਾ ਨਸ਼ੇ ਦੇ ਖਿਲਾਫ ਰੋਜ਼ ਹੀ ਬੰਦੇ ਫੜੇ ਜਾ ਰਹੇ ਆ ਕਿਉਂਕਿ ਸਾਨੂੰ ਇੰਨੀ ਹਰਾਨੀ ਹੋ ਰਹੀ ਆ ਕਿ ਅਮਰਤਪਾਲ ਜਿਹੜਾ ਆਪਰੇ ਉਹਨੂੰ ਬੜਾ ਸੱਚਾ ਦੱਸ ਰਿਹਾ ਸੀ ਵੀ ਮੈਂ ਬੜਾ ਸੱਚਾ ਮੈਂ ਲੋਕਾਂ ਦੇ ਪ੍ਰਤੀ ਬਹੁਤ ਲੋਕਾਂ ਦਾ ਭਲਾ ਕਰੂੰਗਾ ਪਹਿਲਾਂ ਗੁਰਦੁਆਰਾ ਸਾਹਿਬ ਦੀਆਂ ਕੁਰਸੀਆਂ ਤੋੜੀਆਂ ਕਲੋਇਆਂ ਰੋਕਾ ਦੋ ਫਿਰ ਅਜਿਣੀ ਪਤਾ ਨਹੀਂ ਕੀ ਕੀ ਗੱਲਾਂ ਕਰਕੇ ਆਪਣਾ ਲਾਈਵ ਲੈਂਡ ਜ ਰਹਿਣ ਦੀ ਖਾਤਰ ਅੱਜ ਮੈਂਬਰ ਪਾਰਲੀਮੈਂਟ ਬਣ ਗਿਆ ਹੁਣ ਮੈਂ ਪੁੱਛਣਾ ਚਾਹਨਾ ਤੇਰਾ ਭਰਾ ਫੜਿਆ ਗਿਆ ਹੁਣ ਤੂੰ ਮੈਂਬਰ ਪਾਰਲੀਮੈਂਟ ਤੋਂ ਰਜਾਇਨ ਕਰੇਗਾ ਸਰ ਰਜਾਇਨ ਜੀ ਆਪਣੇ ਅਸਲੀ ਪੇਦਾਵਾ ਹੈਗਾ ਤਰ ਰਜਾਇਨ ਕਰ ਮੈਂਬਰ ਪਾਰਲੀਮੈਂਟ ਤੋਂ ਵੀ ਮੈਂ ਵੀ ਮੇਰਾ ਭਰਾ ਨਸ਼ੇ ਵਿੱਚ ਫੜਿਆ ਗਿਆ ਮੈਂ ਗਲਤੀ ਮੰਨਦਾ ਵਾਂ ਸਾਰੀ ਸਿੱਖ ਸੰਗਤ ਤੋਂ ਮਾਫੀ ਮੰਗ ਵੀ ਮੈਂ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਦਿੰਦਾ ਵਾਂ ਲੇਕਿਨ ਅਮਰਤਪਾਲ ਇੱਕ ਲਾਲਚੀ ਆਦਮੀ ਆ ਮੈਂ ਸਪੈਸ਼ਲ ਅਮਰਤਪਾਲ ਕਹਿ ਰਿਹਾ ਵਾਂ ਲਾਲਚੀ ਆਦਮੀ ਆ ਇਸ ਦੇ ਪਿੱਛੇ ਕਿਸੇ ਨੂੰ ਲੱਗਣ ਦੀ ਲੋੜ ਨਹੀਂ ਮੈਂ ਸਾਰੇ ਸ਼੍ਰੀ ਖੰਡੂਰ ਸਾਹਿਬ ਦੇ ਸੰਗਤ ਨੂੰ ਕਹਿਣਾ ਚਾਹੁੰਦਾ ਵਾਂ ਅਦੇ ਪੂਰੇ ਪੰਜਾਬ ਦੇ ਲੋਕਾਂ ਨੂੰ ਭਈ ਅਮਰਤਪਾਲ ਦੇ ਪਿੱਛੇ ਲੱਗਣ ਦੀ ਕੋਈ ਲੋੜ ਨਹੀਂ ਆਪਣੇ ਕੰਮਕਾਰ ਕਰੋ ਜਿਹੜੀ ਪਾਰਟੀ 'ਚ ਹੈਗੇ ਹੋ ਤੁਸੀਂ ਪਾਰਟੀ ਰਹੋ ਪਰ ਲੋਕਾਂ ਨੇ ਉੱਥੇ ਕਾਂਗਰਸ ਦੇ ਲੋਕਾਂ ਨੇ ਅਕਾਲੀ ਦਲ ਦੇ ਲੋਕਾਂ ਨੇ ਹਉਬਾ ਆ ਕੇ ਅਮਰਤਪਾਲ ਨੂੰ ਵੋਟਾਂ ਪਾਈਆਂ ਅੱਜ ਦੇਖ ਲਿਆ ਜਿੰਨਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਵਾਂ ਅੱਜ ਪੰਜਾਬ ਪੁਲਿਸ ਗਿਰੇਂਦਰ ਪੁਲਿਸ ਨੇ ਫੜਿਆ ਇਹਦਾ ਭਰਾ ਅੱਜ ਤੁਸੀਂ ਕਿਹੜੇ ਮੂੰਹ ਨਾਲ ਕਹੋਗੇ ਅੱਜ ਮੈਂ ਸਾਰਿਆਂ ਨੂੰ ਕਹਿਣਾ ਵਾਂ ਜਿਹੜੇ ਲੋਕਾਂ ਨੇ ਇਹਨਾਂ ਵੋਟਾਂ ਪਾਈਆਂ ਵੀ ਅਮਰਤਪਾਲ ਦੇ ਭਰਾ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ ਅਤੇ ਤਾਂ ਕਿ ਦੂਜਿਆਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਲੋਕ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਾਉਂਦੇ ਆ ਇਹਨਾਂ ਦੇ ਖਿਲਾਫ ਮਾਨ ਜੋ ਡੀਜੀਪੀ ਸਾਹਿਬ ਅਮਰਪਾਲ ਦੇ ਭਰਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਕੰਨੋ ਧਗਣ ਧੰਨਵਾਦ